ਖਿਮਾ ਕਰਨਾ, ਅਸੀਂ ਕਿੰਨਾ ਪਰਾਇਆ ਹੱਕ ਆਪਣੀ ਜ਼ਿੰਦਗੀ ਵਿੱਚ ਖਾ ਰਹੇ। ਭਗਤ ਪੂਰਨ ਸਿੰਘ ਨੇ ਇੱਕ ਗੱਲ ਬੜੀ ਕੀਮਤੀ ਲਿਖੀ ਆ। ਵੇਖੋ ਆਪਣੇ ਕਿੰਨਾ ਨੇੜੇ ਹੈ ਭਗਤ ਪੂਰਨ ਸਿੰਘ ਦਾ ਬਣਾਇਆ ਹੋਇਆ ਪਿੰਗਲਵਾੜਾ ਸੰਸਥਾ। ਪਰ ਸਹੁੰ ਹੈ ਸਾਨੂੰ, ਅਸਾਂ ਕਦੇ ਸਿੱਖ ਸਟੇਜਾਂ ਤੇ ਭਗਤ ਪੂਰਨ ਸਿੰਘ ਦਾ ਨਾਮ ਹੀ ਲਿਆ ਹੋਵੇ ਨਾ। ਅਸੀਂ ਪਤਾ ਕਿੰਨਾ ਦਾ ਲਈਦਾ, ਫਲਾਨੇ ਬਾਬਾ ਜੀ ਨਾ 12 ਸਾਲ ਭੋਰੇ 'ਚ ਬੈਠੇ ਸਨ, ਵੀ ਚੂਹਾ ਤੇ ਰਹਿੰਦਾ ਹੀ ਖੁੱਡ 'ਚ ਹੈ, ਚੂਹਾ ਖੁੱਡ 'ਚ ਹੀ ਰਹਿੰਦਾ ਹੈ। ਹੁਣ ਉਹਦੀ ਚੂਹੇ ਦੀ ਵੀ ਬਰਸੀ ਮਨਾ ਦਿਆ ਕਰੀਏ। ਸਾਨੂੰ ਉਹ ਲੋਕ ਚੰਗੇ ਲੱਗਦੇ ਨੇ ਜਿਹੜੇ ਜ਼ਿੰਮੇਵਾਰੀਆਂ ਤੋਂ ਭੱਜ ਕੇ ਨਾ ਗੁੱਠਾਂ 'ਚ ਲੁਕ ਜਾਣ ਤੇ ਫੇਰ ਕਿਧਰੇ ਮਰੇ ਹੋਏ ਕੱਢੇ ਜਾਣ ਤੇ ਅਸੀਂ ਆਖਦੇ ਵਾ ਕਿੰਨੀ ਕਮਾਈ ਹੈ, ਬੰਦਾ 12 ਸਾਲ ਗੁੱਠਾਂ 'ਚ ਲੁਕਿਆ ਰਿਹਾ। ਨਹੀਂ, ਸਾਨੂੰ ਉਹ ਚੰਗੇ ਨਹੀਂ ਲੱਗਦੇ ਜਿਹੜੇ ਮੈਦਾਨ 'ਚ ਆ ਕੇ ਕੰਮ ਕਰਦੇ ਹੋ। ਭਗਤ ਪੂਰਨ ਸਿੰਘ ਜਿਸ ਨੇ ਸੇਵਾ ਦਾ ਅਸਲ ਰੂਪ ਸਾਡੇ ਸਾਹਮਣੇ ਰੱਖਿਆ ਵੀ ਗੁਰਸਿੱਖੀ ਸਾਨੂੰ ਕਿਹੜੀ ਸੇਵਾ ਦਿੰਦੀ, ਉਹ ਲਿਖਦੇ ਨੇ ਜੇ ਅਸੀਂ ਸਾਦਾ ਖਾਣਾ ਸ਼ੁਰੂ ਕਰੀਏ, ਸਾਦਾ ਪਹਿਨਣਾ ਸ਼ੁਰੂ ਕਰੀਏ, ਅਸੀਂ ਆਪਣੀਆਂ ਵਾਸ਼ਨਾਵਾਂ ਤੇ ਥੋੜਾ ਕਾਬੂ ਰੱਖੀਏ, ਫਜ਼ੂਲ ਖਰਚੀ ਨੂੰ ਘਟਾ ਲਈਏ ਨਾ, ਅਸੀਂ ਆਪ ਵੀ ਬੜੀ ਤਰੱਕੀ ਕਰ ਸਕਦੇ ਹਾਂ ਤੇ ਆਪਣਾ ਆਲਾ ਦੁਆਲਾ ਵੀ ਜਿਹੜਾ ਹੈ ਉਹ 'ਚ ਵੀ ਬੇਅੰਤ ਲੋਕਾਂ ਦੀ ਅਸੀਂ ਮਦਦ ਕਰ ਸਕਦੇ ਹਾਂ। ਬੇਅੰਤ ਲੋਕਾਂ ਦੀ ਬੜੀ ਮਦਦ ਕੀਤੀ ਜਾ ਸਕਦੀ ਹੈ। ਹੁਣ ਇੱਥੋਂ ਆਪਾਂ ਸੀਡੀ 15 ਰੁਪਏ ਦੀ ਖਰੀਦਣੀ ਹੋ ਨਾ, ਲਾਗਤ ਮਾਤਰ ਤੇ ਲਿਆਏ ਨੇ ਸਿੰਘ, ਤੇ ਵੇਖੋ ਆਪਾਂ 100-100 ਵਾਰ ਸੋਚਣਾ, 100-100 ਵਾਰ ਕਈਆਂ ਤੇ ਬਹਾਨਾ ਬਣਾਉਣਾ। ਮੈਂ ਨਾ ਅਨੰਦਪੁਰ ਸਾਹਿਬ ਤੋਂ ਇੱਕ ਸੀਡੀ ਲਈ ਸੀ ਤੇ ਚੱਲੀ ਨਹੀਂ, ਪਤਾ ਨਹੀਂ ਇਹਨੇ ਵੀ ਚੱਲਣਾ ਕਿ ਨਹੀਂ ਚੱਲਣਾ। ਬਹਾਨਾ ਵੇਖੋ ਕਿੱਡੀ ਦੂਰ ਦਾ ਬੰਦਾ ਬਹਾਨਾ ਘੜ ਕੇ ਲਿਆਇਆ। ਇੱਥੇ 15 ਰੁਪਏ 30 ਰੁਪਈਆਂ ਦੀ ਕੋਈ ਸਟੀਕ ਵੀ ਲੈਣੀ ਪਈ ਨਾ ਆਸਾ ਕੀ ਵਾਰ ਜਪਜੀ ਸਾਹਿਬ ਦੀ, ਆਪਾਂ 35-35 ਵਾਰ ਮਨ 'ਚ ਖਿਆਲ ਆਉਣਾ ਕੀ ਕਰਨੀ ਇਹਨੂੰ, ਕਿਸੇ ਪੜ੍ਹਨਾ ਤੇ ਹੈ ਨਹੀਂ। ਆਪਾਂ ਪਹਿਲੇ ਵੇਖ ਕੇ ਬੈਠੇ ਵੀ ਕਿਸੇ ਪੜ੍ਹਨੀ ਨਹੀਂ, ਆਪਾਂ ਖੜਨੀ ਨਹੀਂ। ਜਦੋਂ ਕਿ ਚਾਹੀਦਾ ਹੈ ਵੀ ਆਪਾਂ ਲੈ ਜਾਈਏ, ਕੋਈ ਤੇ ਪੜ੍ਹੇਗਾ, ਆਪਾਂ ਲੈ ਜਾਈਏ ਕੋਈ ਤੇ ਪੜ੍ਹੇਗਾ, ਤੇ ਜੇ ਘਰ 'ਚ ਪਈ ਹੋਈ ਜ਼ਰੂਰ ਪੜਾਂਗੇ। ਤੇ ਇਹ ਤਹੱਈਆ ਕਰਕੇ ਜੇ ਲੈ ਕੇ ਜਾਵਾਂਗੇ ਨਾ ਵੀ ਪੜ੍ਹਨੀ ਹੈ ਆਪਾਂ, ਤੇ ਪੜ੍ਹੀ ਜਾਏਗੀ। ਜੇ ਪਹਿਲੇ ਹਥਿਆਰ ਸੁੱਟ ਦਿੱਤੇ, ਲੈ ਕਿੰਨੇ ਪੜ੍ਹਨੀ, ਆਪਾਂ ਨਾ ਮੈਂ ਪੜ੍ਹਨੀ ਨਾ ਕਿਸੇ ਘਰ ਦੇ ਨੇ ਪੜ੍ਹਨੀ, ਆਪਾਂ ਘਰ 'ਚ ਰੱਖਣੀ ਕਾਹਨੂੰ ਹੈ। ਹੁਣ ਖਿਆਲ ਕਰਿਓ ਨਾ ਇਸ ਚੀਜ਼ ਦਾ। ਘਰ ਦੇ ਵਿੱਚ 10-10 ਸੂਟ ਆਪਣੇ ਬਣੇ ਪਏ ਨੇ, ਮਾਈਆਂ ਦੇ ਵੀ ਭਾਈਆਂ ਦੇ, ਆਪਾਂ ਇੱਕੇ ਵਾਰ ਹੀ 10 ਪਾ ਲੈਂਦੇ ਹਾਂ ਜਦੋਂ ਬਾਹਰ ਜਾਂਦੇ। ਨਹੀਂ, ਜਦੋਂ ਲੋੜ ਪੈਂਦੀ ਘਰ 'ਚ ਟੰਗੇ ਨੇ ਅਲਮਾਰੀਆਂ 'ਚ, ਜਦੋਂ ਲੋੜ ਪਈ ਆਪਾਂ ਹੈਂਗਰ ਤੋਂ ਲਾਹੁਣੇ ਪਾ ਕੇ ਚਲੇ ਜਾਣਾ। ਹਰ ਚੀਜ਼ ਘਰ ਦੇ ਵਿੱਚ ਪਈ ਹੋਈ ਲੋੜ ਵੇਲੇ ਵਰਤੋਂ 'ਚ ਲਿਆਂਦੀ ਜਾਂਦੀ ਹੈ। ਜਿੰਨੇ ਭਾਂਡੇ ਆਪਣੀ ਰਸੋਈ 'ਚ ਨੇ ਆਪਾਂ ਕਿਤੇ ਇੱਕੇ ਵਾਰੀ ਵਰਤ ਲੈਂਦੇ ਹਾਂ? ਨਹੀਂ। ਜਦੋਂ ਸਾਡੇ ਕੋਲ ਸਮਾਂ ਹੋਇਆ ਘਰ 'ਚ ਕਿਤੇ ਬਾਣੀ ਦੀ ਸਟੀਕ ਪਈ ਹੋਈ, ਇਤਿਹਾਸ ਦੀ ਕਿਤਾਬ ਪਈ ਹੋਈ, ਚਾਰ ਪੰਨੇ ਫੋਲਾਂਗੇ, ਪੜ੍ਹ ਲਵਾਂਗੇ, ਕਿਤੇ 10 ਮਿੰਟ ਪੜਾਂਗੇ, 15 ਮਿੰਟ, ਇਵੇਂ ਹੀ ਸਾਂਝ ਬਣ ਜਾਂਦੀ ਹੈ। ਪਰ ਨਹੀਂ, ਅਸੀਂ ਇਹਨਾਂ ਕੰਮਾਂ ਦੇ ਉੱਤੇ ਆਪਣਾ ਦਸਵੰਧ ਨਹੀਂ ਲਾਉਂਦੇ। ਅਸੀਂ ਦਸਵੰਧ ਲਾਏ ਮੜੀਆਂ ਪੱਕੀਆਂ ਕਰਨ, ਕਬਰਾਂ ਦੇ ਉੱਤੇ ਗੁੰਬਦ ਚੜਾਉਣ, ਚਾਰ ਚਾਰ ਮੰਜ਼ਲਾਂ ਕਬਰਾਂ ਉੱਚੀਆਂ ਕਰਕੇ ਗੁਰਦੁਆਰਿਆਂ ਦੇ ਬਰਾਬਰ ਕਰਕੇ ਸਿੱਖ ਕਹਿੰਦਾ, ਹੇ ਗੁਰੂ ਗ੍ਰੰਥ ਸਾਹਿਬ, ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਣਗੀਆਂ।
ਵੀ ਪੰਥ ਦਾ ਤਾਂ ਗੂੰਜਾਂ ਤਾਂ ਤੂੰ ਫਕੀਰਾਂ ਦੀਆਂ ਪਾ ਰਿਹਾ, ਐਵੇਂ ਗੁਰੂ ਨੂੰ ਤਾਂ ਧੋਖਾ ਹੀ ਦੇਣਾ। ਗੁਰੂ ਸਾਹਮਣੇ ਨਾਅਰੇ ਲਾ ਕੇ ਪੰਥ ਕਾ ਜੈਕਾਰ, ਖਾਲਸਾ ਜੀ ਦੇ ਬੋਲ ਬਾਲੇ। ਵੀ ਭਲਿਆ ਲੋਕਾ, ਆ ਜਿਹੜਾ ਮੜ੍ਹੀ ਤੇ ਸੋਨਾ ਚੜ੍ਹਾ ਆਏ, ਇਹਦੇ ਨਾਲ ਖਾਲਸੇ ਦੇ ਬੋਲ ਬਾਲੇ ਹੋਣੇ ਨੇ? ਆ ਜਿਹੜੀਆਂ ਚਾਰ ਚਾਰ ਮੰਜ਼ਲਾਂ ਕਬਰਾਂ ਦੇ ਉੱਤੇ ਪਾ ਦਿੱਤੀਆਂ, ਇਹਦੇ ਨਾਲ ਖਾਲਸੇ ਦੀ ਜੈ ਜੈਕਾਰ ਹੋਣੀ ਹੈ? ਤੂੰ ਤਾਂ ਰੋਲ ਛੱਡਿਆ ਖਾਲਸੇ ਦੇ ਸੰਕਲਪ ਨੂੰ, ਖਾਲਸੇ ਦੇ ਵਿਰਸੇ ਨੂੰ, ਉਹਨਾਂ ਮੜ੍ਹੀਆਂ ਤੇ ਮੁਰਦਿਆਂ ਦੇ ਚਰਨਾਂ ਦੇ ਵਿੱਚ ਲਿਜਾ ਕੇ ਤੂੰ ਇਤਿਹਾਸ ਨੂੰ ਕਲੰਕਿਤ ਕੀਤਾ ਅੱਜ ਦੇ ਸਿੱਖਾਂ ਬੁਰੀ ਤਰ੍ਹਾਂ ਨਾਲ। ਇਸ ਤਰ੍ਹਾਂ ਕਦੇ ਤਾਰੀਖ ਦੇ ਵਿੱਚ ਨਹੀਂ ਸੀ ਹੋਈ।